ਕੌਡੀ, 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 ਕੌਡੀ।
ਚੜ੍ਹ ਚੜ੍ਹ ਕੇ ਵੇਖਦਾ ਜ਼ਮਾਨਾ ਸਾਰਾ ਖੜ੍ਹ ਖੜ੍ਹ ਕੇ। ਬਾਲੂ ਜੱਟ ਦੀ ਕਬੱਡੀ ਮੈਦਾਨ ਦੇ ਵਿੱਚ OKC ਦੀ ਟੀਮ ਦੀ ਤਰਫੋਂ ਤੇ ਟੱਕਰ ਹੋ ਗਈ, ਲਾਲਾ ਲਾਲਾ ਹੋ ਗਈ।
ਸਾਡੇ ਦਰਮਿਆਨ ਆਏ ਆ ਚਰਨਜੀਤ ਬਾੜ ਜੀ, ਜੋ ਕਿ ਬਦਾਮਾਂ ਦੇ ਕਿੰਗ ਹੈ। ਕਈ ਹਜ਼ਾਰ ਏਕੜ ਦੀ ਫਸਲ।
ਓ ਟੱਕਰ ਫੇਰ ਉਹਨਾਂ ਦੋਹਾਂ ਦੀ ਹੋ ਗਈ, ਉਹ ਦੋਹਾਂ ਦੀ ਹੋ ਗਈ। ਬਾਲੂ ਜੱਟ ਤੇ ਰਾਜਪੂਤ, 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 ਰਾਜਪੂਤ ਤੇ ਬਾਲੂ, ਬੱਲੇ, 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 ਜੱਫਾ, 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 ਕਬੱਡੀ, ਕਬੱਡੀ, ਕਬੱਡੀ।
ਸੱਪ ਨੂੰ ਸੱਪ ਲੜੇ, ਵਿਆਹ ਕਿਹਨੂੰ ਚੜ੍ਹੇ। ਵਾਹ ਗੱਭਰੂਆ, ਆ ਗਿਆ ਆ ਵੀ ਵਸੀਮ ਬਾਲੂ, ਕਹਿੰਦੇ ਗੁਲਾਮ ਅੱਬਾਸ ਬੱਟ ਦਾ ਝੰਡਿਆ ਪੱਠਾ। ਹੁਣ ਚਾਰਾਂ ਦੇ ਵਿੱਚੋਂ ਸਰਗੋਧੇ ਵਾਲਾ, ਹੁਣ ਨੌਜਵਾਨ ਰਾਜਪੂਤ, ਬਾਲੂ ਜੱਟ ਨਹੀਂ ਘੱਟ, ਰਾਜਪੂਤ ਬਾਲੂ ਜੱਟ ਨਹੀਂ ਘੱਟ। ਰਾਜਪੂਤ ਖੇਡ ਆਪਣੀ ਦਾ ਦਿੰਦਾ ਤਕੜਾ ਸਬੂਤ। ਉਹ ਮੁਹੰਮਦ ਅਸ਼ਰਫ ਦਾ ਪੁੱਤਰ ਜੱਫੇ ਲਾਉਂਦਾ ਹਿੱਕ ਠੋਕ ਕੇ, ਰੇਡਰਾਂ ਨੂੰ ਰੋਕਦਾ ਏ, ਹੰਦਿਆਂ ਦੇ ਕੋਲੇ ਰੇਡਰਾਂ ਨੂੰ ਰੋਕਦਾ, ਜੱਫੇ ਲਾਉਂਦਾ ਯਾਰੋ ਇਹ ਹਿੱਕ ਠੋਕ ਕੇ। ਦਰਸ਼ਕ ਵੀਰਿਓ, ਦੁਨੀਆ ਪਿਆਰ ਕਰ ਰਹੀ ਆ, ਦੁਨੀਆ ਪਿਆਰ ਕਰ ਰਹੀ ਆ। ਕੌਣ ਆ ਗਿਆ ਗਾਲ ਵਾਲਿਆ?
ਆਏ ਸਮੇਂ ਦੇਖਦੇ ਆ ਟੱਕਰ ਕਿਹਦੇ ਨਾਲ ਹੋਊ। ਤਾੜੀ ਪਹਿਲਾਂ ਹੀ ਵੱਜ ਗਈ, ਉਹ ਤਾਈ ਵੱਜੀ ਸੀ, ਉਹ ਤਾਈ ਵੱਜੀ ਸੀ। ਬਾਲੂ ਜੱਟ ਤੇ ਰਾਜਪੂਤ। ਹਾਂ, ਐਕਸ਼ਨ ਇਸ ਸਮੇਂ ਦੁਨੀਆ ਖੁਸ਼ ਹੈ।
ਇੱਕ ਵਾਰੀ ਫੇਰ ਆ ਗਿਆ ਕਬੱਡੀ ਪਾਉਣ ਦੇ ਲਈ। ਚਾਰ ਜਾਫੀ ਕਹਿੰਦੇ ਵੀ ਮੈਟਰੋ ਦੇ ਐਨਵਾਰ ਦੇ ਪੱਟਾਂ ਤੇ ਥਾਪੀਆਂ ਕਿ ਸੀ ਬਲਵਿੰਦਰ ਫਿੱਡੂ ਘੋੜਾ ਲੰਮੀ ਪਾਰੀ ਦਾ, ਨਾਲ ਠਰਮੇ ਖੇਡੇ ਕਾਕਾ ਕਾਰੀ ਸਾਰੀ ਦਾ, ਲੱਖਾਂ ਦੀ ਗੱਲ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।